ਪੰਜਾਬ ਤੋਂ ਪਾਕਿਸਤਾਨ ਤੱਕ ਚਰਚਾ ਦਾ ਵਿਸ਼ਾ ਬਣੀ ਸਰਬਜੀਤ ਕੌਰ ਨਾਲ ਖਬਰ ਜੁੜੀ ਹੋਈ ਹੈ। ਰਿਹਾਈ ਤੋਂ ਬਾਅਦ ਪਹਿਲੀ ਵਾਰ ਸਰਬਜੀਤ ਕੌਰ ਦੀ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਉਹ ਆਪਣੀਆਂ ਭਾਵਨਾਵਾਂ ਖੁੱਲ੍ਹ ਕੇ ਸਾਂਝੀਆਂ ਕਰ ਰਹੀ ਨੇ। ਉਸ ਦੇ ਚਿਹਰੇ ਤੇ ਖੁਸ਼ੀ ਸਾਫ਼ ਦਿਖਾਈ ਦੇ ਰਹੀ ਹੈ ਅਤੇ ਉਸ ਦੇ ਨਾਲ ਉਸ ਦਾ ਪਤੀ ਨਾਸਿਰ ਹੁਸੈਨ ਵੀ ਨਜ਼ਰ ਆ ਰਿਹਾ ਹੈ।
ਅੱਛਾ ਨੂਰ ਫਾਤਮਾ, ਦੱਸਣਾ ਕਿ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੀ ਤੁਹਾਡੀ ਮੁਹੱਬਤ ਹੋਈ, ਉਹ ਤੁਸੀਂ ਕਦੀ ਸੋਚਿਆ ਸੀਗਾ ਕਿ ਕਾਮਯਾਬ ਹੋਏਗੀ ਤੇ ਅੱਲਾਹ ਪਾਕ ਤੁਹਾਨੂੰ ਸੁਰਖਰੂ ਕਰਨਗੇ ਇਸ ਮਾਮਲੇ ਦੇ ਵਿੱਚ?
ਜੀ, ਜੀ, ਆਪਾਂ ਪਿਆਰ ਕਰਦੇ ਸੀਗੇ, ਇਹ ਤਾਂ ਜੇ ਸੱਚਾ ਪਿਆਰ ਕਰਦੇ ਹਾਂ ਫਿਰ ਤਾਂ ਸਾਨੂੰ ਯਕੀਨ ਹੁੰਦਾ ਵੀ ਅਸੀਂ ਮਿਲਾਂਗੇ, ਕਦੇ ਨਾ ਕਦੇ ਮਿਲਾਂਗੇ ਜੀ। 8 ਸਾਲ ਹੋ ਗਏ ਸਾਨੂੰ ਪਿਆਰ ਕਰਦਿਆਂ ਨੂੰ, ਤੇ ਜੇ ਮੇਰੇ ਮੂੰਹ 'ਚ ਦੰਦ ਨਾ ਵੀ ਰਹਿੰਦੇ ਤਾਂ ਵੀ ਮੈਂ ਇੱਥੇ ਆਉਣਾ ਸੀ।
ਤੇ ਤੁਸੀਂ ਦਾਇਰਾ ਇਸਲਾਮ 'ਚ ਦਾਖਲ ਹੋਏ, ਇਸਲਾਮ ਕਬੂਲ ਕੀਤਾ, ਕੈਸਾ ਮਹਿਸੂਸ ਕਰ ਰਹੇ ਹੋ ਮੁਸਲਮਾਨ ਹੋਣ ਤੋਂ ਬਾਅਦ?
ਮੈਂ ਸਕੂਨ ਮਹਿਸੂਸ ਕਰਦੀ ਹਾਂ ਔਰ ਖੁਸ਼ੀ ਹੈ ਮੈਨੂੰ ਜੀ, ਮੈਂ ਇਸਲਾਮ 'ਚ ਆਈ ਹਾਂ ਔਰ ਸੋਹਣੇ ਨਬੀ ਦਾ ਕਲਮਾ ਪੜ੍ਹਿਆ।
ਅੱਛਾ, ਮੁਸਤਕਬਲ 'ਚ ਤੁਹਾਡੀ ਕੀ ਖੁਆਇਸ਼ ਹੈ, ਕੀ ਕਰਨਾ ਚਾਹੋਗੇ ਮੁਸਤਕਬਲ ਦੇ ਵਿੱਚ? ਆਉਣ ਵਾਲਾ ਵਕਤ ਹੈ ਜਿਹੜਾ, ਕਿਸ ਤਰ੍ਹਾਂ ਗੁਜ਼ਾਰੋਗੇ?
ਜੀ, ਆਉਣ ਵਾਲਾ ਜਿਹੜਾ ਹੈਗਾ ਮੇਰਾ ਟਾਈਮ, ਮੈਂ ਪਾਕਿਸਤਾਨ ਵਿੱਚ ਹੀ ਗੁਜ਼ਾਰਾਂਗੀ ਔਰ ਹੱਸਦੀ ਖੁਸ਼ੀ ਗੁਜ਼ਾਰਾਂਗੀ। ਜਿਹੜਾ ਮੈਨੂੰ ਨਹੀਂ ਕਲਮੇ ਆਉਂਦੇ ਜਾਂ ਮੈਨੂੰ ਇਹਨਾਂ ਬਾਰੇ ਨਹੀਂ ਪਤਾ, ਉਹ ਮੈਂ ਸਿੱਖਾਂਗੀ ਜੀ,
ਦੀਨ ਇਸਲਾਮ ਦੀ ਤਾਲੀਮਾਤ ਹਾਸਲ ਕਰੋਗੇ, ਸਿੱਖੋਗੇ ਇਹਨੂੰ?
ਸਿੱਖਾਂਗੀ ਜੀ, ਜ਼ਰੂਰ ਸਿੱਖਾਂਗੀ ਮੈਂ ਜੀ।
ਪਾਕਿਸਤਾਨ ਬਹੁਤ ਵਧੀਆ ਜੀ। ਪਾਕਿਸਤਾਨ ਵਿੱਚ ਕੋਈ ਡਰ ਵਾਲੀ ਲੋੜ ਨਹੀਂ ਹੈਗੀ, ਜਿੱਥੇ ਮਰਜ਼ੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ।
ਤੇ ਤੁਸੀਂ ਜਿਹੜਾ ਇੰਡੀਆ ਮੀਡੀਆ ਝੂਠਾ ਪ੍ਰੋਪਗੈਂਡਾ ਕਰ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ?
ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ, ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਜੀ।
ਅੱਛਾ, ਤੁਸੀਂ ਜਿੱਥੇ ਰਹੇ ਹੋ ਮਹੀਨਾ ਡੇਢ, ਤੁਹਾਨੂੰ ਉੱਥੇ ਕਿਸ ਤਰ੍ਹਾਂ ਰੱਖਿਆ ਗਿਆ?
ਦਾਰੁਲ ਅਮਾਨ ਵਿੱਚ ਰੱਖਿਆ ਗਿਆ ਜੀ। ਉੱਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ ਸੀਗੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਵਾਹਗਾ ਤੋਂ ਬਾਰਡਰ ਕਿਸ ਤਰ੍ਹਾਂ ਮੁੜੇ, ਤੁਹਾਡੇ ਫਿੰਗਰਪ੍ਰਿੰਟ ਗਏ ਉਹ ਉੱਥੇ ਦੱਸੋ ਕੀ ਹਾਲਾਤ?
ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ, ਮੈਨੂੰ ਮੇਰੇ ਅੱਲਾ ਤੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜ੍ਹਿਆ ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਹਾਂ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਹਾਂ।
ਅਲਹਮਦੁਲਿਲਾ। ਅੱਛਾ, ਤੁਸੀਂ ਕੀ ਕੀ ਸਮਝਦੇ ਹੋ ਕਿਹਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਸੀਂ ਤੁਹਾਨੂੰ ਨੈਸ਼ਨੈਲਿਟੀ ਮਿਲੀ ਪਾਕਿਸਤਾਨ ਦੀ?
ਸਾਰੇ ਅਦਾਰਿਆਂ ਦਾ ਮੇਰੇ ਮਤਲਬ ਸਹਿਯੋਗ ਸੀਗਾ ਔਰ ਪੁਲਿਸ ਵਾਲਿਆਂ ਦਾ ਸਹਿਯੋਗ ਨਾਲ ਔਰ ਸਾਰੇ ਅਦਾਰਿਆਂ ਦਾ, ਇਹ ਸਰਕਾਰ ਦਾ ਔਰ ਮੇਰੇ ਭਰਾ ਹਸਨ ਪਾਤਸ਼ਾਹ ਜੋ ਵਕੀਲ ਆ ਇਹਨਾਂ ਦਾ ਔਰ ਮੀਡੀਆ ਵਾਲਿਆਂ ਨੇ ਵੀ ਵਧੀਆ ਕੀਤਾ ਜੀ।
ਅੱਛਾ, ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬਲ ਦਾ?
ਪਲਾਨ ਇਹ ਹੈ ਜੀ, ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਰੋਜੀ ਰੋਟੀ ਕਮਾ ਕੇ ਖਾਵਾਂਗੇ ਜੀ, ਤੇ ਜਦੋਂ ਸਾਡੀ ਮਿਹਨਤ ਕਰਕੇ ਅਸੀਂ ਹੱਜ ਕਰਨ ਜਾਵਾਂਗੇ।
अच्छा पाशा साहब, आप बताइएगा, कि आप।
ਫਖਰੇ ਪਾਕਿਸਤਾਨ ਨੇ ਜੋ ਮਤਲਬ ਕਿ ਜੋ ਮੈਨੂੰ ਉਮੀਦ ਸੀ ਉਹ ਮੈਨੂੰ ਕਰਕੇ ਦਿਖਾਇਆ। ਅਸੀਂ ਦੋਵੇਂ ਬਹੁਤ ਖੁਸ਼ ਹਾਂ। ਸਰ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਅਦਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਠੀਕ ਹੈ, ਮੋਹਸਨ ਨਕਵੀ ਸਾਹਿਬ ਨੇ,
ਸਾਰੇ।
आपने कभी सोचा था कि आपको इतनी इज्जत मिलेगी?
ਮਰੀਅਮ ਨਵਾਜ਼ ਸਾਹਿਬ ਨੇ। ਮੇਰੇ ਪਾਸ ਅਲਫਾਜ਼ ਨਹੀਂ ਹੈ ਕਿ ਮੇਰੇ को इतनी ਇੱਜ਼ਤ ਮਿਲੀ ਹੈ। ਬਹੁਤ ਖੁਸ਼ ਹੂੰ ਮੈਂ। ਸਭ ਅਦਾਰੇ ਨੇ ਬਹੁਤ, ਸਭ ਪਾਕਿਸਤਾਨ ਦੇ ਜਿਤਨੇ ਵੀ ਅਦਾਰੇ ਨੇ, ਸਭ ਅਦਾਰੇ ਨੇ ਮੇਰਾ ਬਹੁਤ ਮਤਲਬ ਕਿ ਹੈਲਪ ਕੀਤੀ ਹੈ।
ਹੁਣ ਤੁਹਾਨੂੰ ਇੱਥੇ ਕੋਈ ਮਸਲਾ, ਕੋਈ ਪਰੇਸ਼ਾਨੀ, ਕੋਈ ਡਰ ਖੌਫ?
ਸਰ ਕੋਈ ਡਰ ਨਹੀਂ ਜੀ ਸਰ।
नहीं, किसी किस्म का कोई डर नहीं है। अदारों की तरफ से भी हमें पूरा तहफ़्फ़ुज़ है।
ਸਾਨੂੰ ਪੰਜਾਬ ਪੁਲਿਸ ਨੇ, ਪਾਕ ਫੌਜ ਨੇ ਸਾਡਾ ਮਤਲਬ ਕਿ ਜ਼ਿੰਦਾਬਾਦ ਤੇ ਜ਼ਿੰਦਾਬਾਦ ਰਹੇਗੀ ਇਨਸ਼ਾਅੱਲਾ ਹਮੇਸ਼ਾ ਪਾਕਿਸਤਾਨ।
ਇੱਧਰ ਗੱਲ
ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਤੇ ਮਹਿੰਦੀ ਲਾ ਕੇ ਬੈਠੀ ਹੋਈ ਸਰਬਜੀਤ ਪਾਕਿਸਤਾਨ 'ਚ ਕਾਫੀ ਖੁਸ਼ ਨਜ਼ਰ ਆ ਰਹੀ ਹੈ। ਰਿਹਾਈ ਤੋਂ ਬਾਅਦ ਸਾਹਮਣੇ ਆਈ ਨਵੀਂ ਤਸਵੀਰ 'ਚ ਸਰਬਜੀਤ ਆਪਣੇ ਵਕੀਲ ਨਾਲ ਗੱਡੀ 'ਚ ਬੈਠੀ ਨਜ਼ਰ ਆ ਰਹੀ ਹੈ ਤੇ ਜਾਣਕਾਰੀ ਦੇ ਮੁਤਾਬਕ ਉਹ ਕਿਸੇ ਕਾਨੂੰਨੀ ਕਾਰਵਾਈ ਲਈ ਜਾ ਰਹੀ ਸੀ। ਵੀਡੀਓ 'ਚ ਸਰਬਜੀਤ ਕਹਿੰਦੀ ਹੈ ਕਿ ਜੇ ਪਿਆਰ ਸੱਚਾ ਹੋਵੇ ਤਾਂ ਮਿਲਾਪ ਦਾ ਯਕੀਨ ਦਿਲ ਵਿੱਚ ਜ਼ਰੂਰ ਹੁੰਦਾ ਹੈ। ਉਸਨੇ ਭਾਵੁਕ ਹੋ ਕੇ ਕਿਹਾ ਕਿ ਚਾਹੇ ਉਸਦੇ ਮੂੰਹ 'ਚ ਦੰਦ ਵੀ ਨਾ ਰਹਿੰਦੇ, ਫਿਰ ਉਹ ਪਾਕਿਸਤਾਨ ਆਉਂਦੀ ਅਤੇ ਹੁਣ ਆਪਣੀ ਬਾਕੀ ਜ਼ਿੰਦਗੀ ਉੱਥੇ ਖੁਸ਼ ਰਹਿ ਕੇ ਬਿਤਾਉਣਾ ਚਾਹੁੰਦੀ ਹੈ। ਦੱਸ ਦਈਏ ਕਿ ਸਾਰਾ ਮਾਮਲਾ ਉਦੋਂ ਸ਼ੁਰੂ ਹੋਇਆ ਜਦੋਂ ਕਪੂਰਥਲਾ ਦੇ ਪਿੰਡ ਅਮਾਨੀਪੁਰ ਦੀ ਰਹਿਣ ਵਾਲੀ ਸਰਬਜੀਤ ਕੌਰ 4 ਨਵੰਬਰ 2025 ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ 1932 ਸ਼ਰਧਾਲੂਆਂ ਦੇ ਜਥੇ ਨਾਲ ਅਟਾਰੀ ਬਾਰਡਰ ਰਾਹੀਂ ਪਾਕਿਸਤਾਨ ਗਈ ਸੀ। ਜਥੇ ਨੇ 10 ਦਿਨ ਤੱਕ ਪਾਕਿਸਤਾਨ 'ਚ ਗੁਰਧਾਮਾਂ ਦੇ ਦਰਸ਼ਨ ਕੀਤੇ। 13 ਨਵੰਬਰ ਨੂੰ ਜਦੋਂ ਜਥਾ ਵਾਪਸ ਭਾਰਤ ਆਇਆ ਤਾਂ ਗਿਣਤੀ 'ਚ ਇੱਕ ਸ਼ਰਧਾਲੂ ਘੱਟ ਸੀ। ਜਾਂਚ ਦੌਰਾਨ ਪਤਾ ਲੱਗਾ ਕਿ ਸਰਬਜੀਤ ਕੌਰ ਵਾਪਸ ਨਹੀਂ ਆਈ। ਉਸ ਦਾ ਨਾਮ ਨਾ ਪਾਕਿਸਤਾਨ ਦੇ ਐਗਜ਼ਿਟ ਰਿਕਾਰਡ 'ਚ ਗੇਟ 'ਚ ਰਿਕਾਰਡ ਕੀਤਾ ਗਿਆ ਤੇ ਨਾ ਹੀ ਭਾਰਤ ਦੇ ਐਂਟਰੀ ਰਿਕਾਰਡ 'ਚ। ਸ਼ੁਰੂ 'ਚ ਹੀ ਉਸ ਨੂੰ ਲਾਪਤਾ ਮੰਨਿਆ ਗਿਆ। ਬਾਅਦ ਵਿੱਚ ਉਸ ਦਾ ਨਿਕਾਹਨਾਮਾ ਵਾਇਰਲ ਹੋਇਆ, ਜਿਸ 'ਚ ਦਰਜ ਸੀ ਕਿ ਉਸਨੇ ਇਸਲਾਮ ਕਬੂਲ ਕਰ ਲਿਆ ਤੇ ਸ਼ੇਖੂਪੁਰ ਦੇ ਨਾਸਿਰ ਹੁਸੈਨ ਨਾਲ ਨਿਕਾਹ ਕਰ ਲਿਆ ਹੈ। 15 ਨਵੰਬਰ ਨੂੰ ਆਈ ਵੀਡੀਓ 'ਚ ਸਰਬਜੀਤ ਨੇ ਕਿਹਾ ਕਿ ਉਹ ਨਾਸਿਰ ਨੂੰ ਪਿਛਲੇ 8 ਸਾਲਾਂ ਤੋਂ ਜਾਣਦੀ ਹੈ ਤੇ ਉਸ ਨਾਲ ਪਿਆਰ ਕਰਦੀ ਹੈ। ਉਸਨੇ ਦਾਅਵਾ ਕੀਤਾ ਕਿ ਉਸ ਦਾ ਪਹਿਲਾਂ ਹੀ ਤਲਾਕ ਹੋ ਚੁੱਕਾ ਹੈ। ਜਦੋਂ ਦਸਤਾਵੇਜ਼ੀ ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਉਸਨੇ ਪਾਕਿਸਤਾਨੀ ਇਮੀਗ੍ਰੇਸ਼ਨ ਫਾਰਮ 'ਚ ਕੁਝ ਅਹਿਮ ਜਾਣਕਾਰੀਆਂ ਨਹੀਂ ਭਰੀਆਂ ਸਨ, ਜਿਸ ਕਾਰਨ ਉਸ ਨੂੰ ਟਰੇਸ ਕਰਨਾ ਮੁਸ਼ਕਲ ਹੋ ਗਿਆ ਸੀ। 11 ਫਰਵਰੀ ਨੂੰ ਸਰਬਜੀਤ ਕੌਰ ਨੂੰ ਸ਼ੈਲਟਰ ਹੋਮ ਤੋਂ ਰਿਹਾਅ ਕਰ ਦਿੱਤਾ ਗਿਆ। ਸਰਕਾਰੀ ਅਧਿਕਾਰੀਆਂ ਮੁਤਾਬਕ ਉਸ ਦੀ ਰਿਹਾਈ ਕਾਨੂੰਨੀ ਅਤੇ ਮਨੁੱਖੀ ਪੱਖਾਂ ਨੂੰ ਧਿਆਨ 'ਚ ਰੱਖ ਕੇ ਕੀਤੀ ਗਈ ਹੈ ਅਤੇ ਉਸ ਨੂੰ ਰਾਜਨੀਤਿਕ ਕਾਰਨਾਂ ਕਰਕੇ ਹਿਰਾਸਤ 'ਚ ਨਹੀਂ ਰੱਖਿਆ ਜਾ ਸਕਦਾ। ਫਿਲਹਾਲ ਇਸ ਮਾਮਲੇ ਨੇ ਦੋਵਾਂ ਦੇਸ਼ਾਂ 'ਚ ਚਰਚਾ ਛੇੜ ਦਿੱਤੀ ਹੈ। ਅਗਲੇ ਇਸ ਮਾਮਲੇ ਵਿੱਚ ਕਿਹੜਾ ਮੋੜ ਆਉਂਦਾ, ਇਸ ਤੇ ਸਭ ਦੀ ਨਜ਼ਰ ਬਣੀ ਹੋਈ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।